ਇੱਕ ਗਰਮ ਰੁੱਤ ਦੀ ਮੂੰਗੀ ਸੱਠੀ ਮੂੰਗੀ ਹੁੰਦੀ ਆ, ਜਿਹੜੀ ਆਪਾਂ ਝੋਨੇ ਬਾਸਮਤੀ ਦੀ ਲਵਾਈ ਤੋਂ ਪਹਿਲਾਂ ਫਸਲ ਇੱਕ ਲੈ ਲੈਂਦੇ ਹਾਂ। ਇੱਕ ਮੇਨ ਸੀਜ਼ਨ ਦੀ ਮੂੰਗੀ ਹੁੰਦੀ ਆ, ਸਾਉਣੀ ਦੀ ਮੂੰਗੀ। ਤੇ ਆਪਾਂ ਗੱਲ ਕਰਾਂਗੇ ਜਿਹੜੀ ਸੱਠੀ ਮੂੰਗੀ ਬਾਰੇ, ਕਿਉਂਕਿ ਕਿਸਾਨ ਵੀਰ ਆ ਜਿਹੜੇ ਕਾਫੀ ਰਕਬਾ ਹੁਣ ਲਾਉਣ ਲੱਗ ਪਏ ਆ। ਪਿਛਲੇ ਸਾਲ ਜਿਹੜੀ ਮੱਕੀ ਹੇਠ ਰਕਬਾ ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਬੀਜਿਆ, ਜਿਹੜੀ ਕਿ ਮੈਂ ਪਹਿਲਾਂ ਵੀਡੀਓ ਰਾਹੀਂ ਤੁਹਾਡੇ ਨਾਲ ਜਾਣਕਾਰੀ ਵੀ ਅਪਲੋਡ ਕੀਤੀ ਆ ਕਿ ਉਹ ਕਿਹੜੇ ਕਿਹੜੇ ਪੱਖ ਆ, ਕਿਹਨੂੰ ਉਹ ਬੀਜਣੀ ਚਾਹੀਦੀ ਆ ਜਿਹੜੀ ਅਚਾਰ ਵਾਲੀ ਮੱਕੀ ਆ, ਤੇ ਕਿੱਥੇ ਆਪਣੇ ਵਾਸਤੇ ਫਾਇਦੇਮੰਦ ਨਹੀਂ, ਬਿਜਾਈ ਦਾ ਸਹੀ ਟਾਈਮ ਕਦੋਂ ਆ, ਕੀ ਕੀ ਉਹ ਚੀਜ਼ਾਂ ਦੇ ਨੈਗੇਟਿਵ ਇਫੈਕਟ ਨੇ। ਤਾਂ ਸਰਦਾਰ ਬਲਜਿੰਦਰ ਸਿੰਘ ਜੀ, ਜਿਹੜੇ ਮੂੰਗੀ ਬਾਰੇ ਤੁਹਾਡੇ ਨਾਲ ਜਿਹੜੀ ਮੈਂ ਡਿਸਕਸ਼ਨ ਕਰਨ ਲੱਗਿਆ ਇਹ, ਕਿਉਂਕਿ ਪਿਛਲੇ ਸਾਲ ਤੁਸੀਂ ਜਿਹੜੀ ਹੈਗੀ ਆ 3 ਕਿਲੋ ਬੀਜ ਨਾਲ ਜਿਹੜੀ ਮੂੰਗੀ ਦੀ ਬਿਜਾਈ ਕੀਤੀ ਸੀਗੀ, ਤੇ ਉਹ ਮੈਂ ਦੇਖੀ ਸੀਗੀ ਫਸਲ ਤੁਹਾਡੀ, ਬੈੱਡਾਂ ਦੇ ਉੱਤੇ ਤੁਸੀਂ ਬਿਜਾਈ ਕੀਤੀ ਸੀ, ਹਨਾ?
3 ਕਿਲੋ। ਹਾਂਜੀ।
ਤੇ ਕਿਸਾਨ ਵੀਰ ਆ ਜਿਹੜੇ ਉਹ ਮੂੰਗੀ ਦੀਆਂ ਜਿਹੜੇ ਖਾਸ ਤੌਰ ਤੇ ਬਿਜਾਈ ਦੇ ਸੰਬੰਧ ਦੇ ਵਿੱਚ ਜਾਂ ਬਿਜਾਈ ਦੇ ਸਮੇਂ ਦੇ ਸੰਬੰਧ 'ਚ, ਉਹ ਮੈਂ ਨਾਲ ਨਾਲ ਜਾਣਕਾਰੀਆਂ ਕੋਸ਼ਿਸ਼ ਕਰੀਦੀ ਅਪਲੋਡ ਕਰਨ ਦੀ। ਤੇ ਮੇਰੀ ਇੱਕ ਕੋਸ਼ਿਸ਼ ਵੀ ਹੁੰਦੀ ਕਿ ਕਿਸਾਨ ਵੀਰਾਂ ਦੇ ਤਜਰਬੇ, ਜਿਵੇਂ ਤੁਸੀਂ ਵੀ ਨਵੇਂ ਨਵੇਂ ਤਜਰਬੇ ਕਰਦੇ ਰਹਿੰਦੇ, ਤੇ ਇਹ ਦੱਸੋ ਵੀ ਤੁਹਾਡਾ ਕੀ ਤਜਰਬਾ ਇਹਦੇ ਵਿੱਚ ਮੂੰਗੀ ਦੇ ਘੱਟ ਬੀਜ ਦੇ ਵਿੱਚ, ਜਾਂ ਜਿਹੜਾ ਹੈਗਾ ਬੈੱਡਾਂ ਦੇ ਉੱਤੇ ਬਿਜਾਈ ਤੁਸੀਂ ਕਿਉਂ ਕਰ ਰਹੇ ਆ, ਕਿਉਂਕਿ ਆਮ ਤੌਰ ਤੇ ਫਲੈਟ ਦੇ ਵਿੱਚ ਬਿਜਾਈ ਕਰ ਲੈਂਦੇ ਆ ਕਿਸਾਨ ਵੀਰ, ਜ਼ੀਰੋ ਡਰਿਲ ਨਾਲ ਵੀ ਬਿਜਾਈ ਕਰ ਲੈਂਦੇ ਆ। ਇਹਦਾ ਆਪਦੇ ਤਜਰਬੇ ਦੱਸੋ।
ਡਾਕਟਰ ਸਾਹਿਬ, ਇੱਕ ਤਾਂ ਤੁਹਾਨੂੰ ਪਤਾ ਕਿ ਜਦੋਂ ਮੈਂ ਮਲਚਿੰਗ ਵਾਲੀ ਕਣਕ ਕਰਦਾ ਕਰਕੇ ਨਹੀਂ, ਮਲਚਿੰਗ ਵਾਲੀ ਕਣਕ ਕਰਦੇ ਹਾਂ ਆਪਾਂ, ਮੈਂ ਇੱਕ ਸਾਲ ਤੋਂ ਵਾਹਣ ਵਾਹੁਣਾ ਹੁੰਦਾ।
ਠੀਕ ਹੈ।
ਠੀਕ ਹੈ ਜੀ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਪਤਾ ਨਹੀਂ ਪਰਮਾਤਮਾ ਨੇ ਜਦੋਂ ਆਪਾਂ ਮੂੰਗੀ ਜੇ ਲਾਤੀ ਜੀ, ਤੇ ਪਤਾ ਨਹੀਂ ਉਦੋਂ ਮੌਸਮ ਕੀ ਆਪਾਂ ਨੂੰ ਟਾਈਮ ਮਿਲੂਗਾ ਵਾਹਣ ਵਾਹੁਣ ਦਾ, ਕਿਉਂਕਿ ਜੇ ਬਾਰਿਸ਼ ਜ਼ਿਆਦਾ ਪੈ ਗਈ ਤਾਂ ਹੋ ਸਕਦਾ ਫਿਰ ਉਦੋਂ ਜਿਵੇਂ ਆਪਾਂ ਆਮ ਤੌਰ 'ਤੇ ਜ਼ਿਮੀਂਦਾਰ ਨੂੰ ਫਿਰ ਰੋਟਾਵੇਟਰ ਨਾਲ ਕੱਦੂ ਕਰਨਾ ਪੈ ਜਾਂਦਾ ਜੀ।
ਹੂੰ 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 ਹਾਂ, ਠੀਕ ਆ।
ਠੀਕ ਹੈ ਜੀ। ਇਸ ਕਰਕੇ ਜੇ ਪਹਿਲਾਂ ਆਪਾਂ ਖੇਤ ਤਿਆਰ ਕਰਾਂਗੇ ਜੀ, ਸਭ ਤੋਂ ਇੱਕ ਤਾਂ ਖੇਤ ਤਿਆਰ ਹੋ ਜਾਂਦਾ ਜੀ।
ਹੂੰ
ਦੂਜੀ ਗੱਲ ਦੇਖੋ ਜੀ, ਯੂਨੀਵਰਸਿਟੀ ਦੀ ਸਿਫਾਰਸ਼ ਮੁਤਾਬਕ ਵੀ ਚੱਲੀਏ ਤਾਂ 10 ਤੋਂ ਲੈ ਕੇ 12, 13, 14 ਕਿਲੋ ਬੀਜ ਕਹਿ ਰਹੇ ਆ ਜੀ, ਤੇ ਕੰਪਨੀਆਂ ਤਾਂ ਹੁਣ 15 ਤੋਂ 20 ਕਿਲੋ ਬੀਜ ਕਹਿ ਰਹੀਆਂ।
ਹੂੰ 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 ਅੱਛਾ।
ਦੇਖੋ ਜੀ, ਬੈਠਵੀਂ ਖੇਤੀ ਲਈ ਉਹ ਠੀਕ ਹੈ ਜੀ, ਪਰ ਜੇ ਦੂਜਾ ਪੱਖ ਇਹ ਹੈ, ਜੇ ਆਪਾਂ ਇਹਨੂੰ ਨਮੈਟਿਕ ਪਲਾਂਟਰ ਨਾਲ ਬਿਜਾਈ ਕਰੀਏ ਮੂੰਗੀ ਦੀ, ਬੀਜ ਆਪਣਾ 2 ਕਿਲੋ ਬੈਸਟ ਰਿਹਾ ਜੀ, ਜਦੋਂ ਮੇਰੇ ਤਜਰਬੇ ਮੁਤਾਬਕ ਜੀ।
ਹੂੰ ਹਾਂ, ਉਹਦੇ ਨਾਲ ਘੱਟ ਵੀ ਆਪਣਾ ਜਿੰਨਾ ਵੀ ਪਾ ਸਕਦਾ। ਠੀਕ ਹੈ।
ਬਾਕੀ ਹਰੇਕ ਦੀ ਆਪੋ ਆਪਣੀ ਜ਼ਮੀਨ ਦਾ।
ਹਾਂ, ਨਹੀਂ ਨਹੀਂ, ਤੁਹਾਡਾ ਤਜਰਬਾ ਮੈਂ ਤਾਂ ਹੀ ਸਾਂਝਾ ਕਰਨਾ ਚਾਹਿਆ ਨਾ ਕਿਸਾਨ ਵੀਰਾਂ ਨੂੰ ਵੀ ਜਿਹੜੇ ਐਵੇਂ ਬੀਜ ਬਿਜਾਈ ਕਰਨਾ ਚਾਹਣਗੇ, ਐਵੇਂ ਕਰਕੇ ਤਜਰਬਾ ਕਰਨਗੇ ਆਪਦਾ।
ਆਪਾਂ ਜਦੋਂ 2 ਕਿਲੋ ਬੀਜ ਪਾਇਆ ਜੀ, ਦੇਖੋ ਇਸ ਟਾਈਮ ਜਿਹੜੀਆਂ ਕੁਛ ਕੰਪਨੀਆਂ ਦਾ ਮੰਨ ਲਓ ਮਾਰਕੀਟ ਦੇ ਵਿੱਚ 225 ਤੋਂ 250 ਰੁਪਏ ਪ੍ਰਤੀ ਕਿਲੋ ਬੀਜ ਚੱਲ ਰਿਹਾ ਜੀ।
ਹੂੰ ਹੂੰ ਬੀਜ ਦਾ ਵੀ ਖਰਚਾ ਵਾਹਵਾ ਪੈ ਜਾਂਦਾ ਹਨਾ।
ਜੇ ਆਪਾਂ 12 ਕਿਲੋ ਬੀਜ ਵੀ ਪਾਈਏ ਆਪਾਂ ਜੀ, ਤੇ ਆਪਾਂ ਇਹਦੇ ਨਾਲ 2 ਕਿਲੋ ਪਾਈਏ ਨਮੈਟਿਕ ਪਲਾਂਟਰ ਨਾਲ ਜੀ, 10 ਕਿਲੋ ਬੀਜ ਦੇ ਮੰਨ ਲਓ ਖਰਚੇ ਨਾਲ ਆਪਣਾ ਸਾਰਾ ਖੇਤ ਚੰਗੀ ਤਰ੍ਹਾਂ ਬਹਿ ਜਾਊਗਾ ਜੀ।
ਹੂੰ ਹੂੰ ਇੱਥੇ ਮੈਂ ਬੀਜ ਦਾ ਸਰਦਾਰ ਬਲਜਿੰਦਰ ਸਿੰਘ ਨੇ ਦੱਸਿਆ ਕਿ ਪ੍ਰਾਈਵੇਟ ਜਿਹੜਾ ਬੀਜ ਆ 200 250 ਤੱਕ ਹੈ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਵੇਂ PAU Ludhiana ਵੱਲੋਂ ਬੀਜ ਜਿਹੜਾ ਕਿਸਾਨ ਮੇਲਿਆਂ 'ਤੇ ਦਿੱਤਾ ਗਿਆ, ਉਹ 150 ਰੁਪਏ ਕਿੱਲੋ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਵੈਰਾਈਟੀ ਜਿਹੜੀ ਰਿਕਮੈਂਡਡ ਲੇਟੈਸਟ ਵੈਰਾਈਟੀ SML 1827, ਤੇ ਪਨਸੀਡ ਵੱਲੋਂ ਜਿਹੜਾ 135 ਰੁਪਏ।
1827 ਜੀ।
ਆਉਣ ਵਾਲੇ ਸਮੇਂ 'ਚ ਆਪਣੇ ਮਹਿਕਮੇ ਕੋਲ ਆਉਂਦਾ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ, ਪਰ ਪਨਸੀਡ ਨੂੰ ਸਿੱਧਾ ਅਪਰੋਚ ਕਰਕੇ ਵੀ ਤੁਸੀਂ 135 ਰੁਪਏ ਕਿੱਲੋ ਦੇ ਹਿਸਾਬ ਨਾਲ ਵੀ ਇਹ ਲੈ ਸਕਦੇ ਆ। ਹਾਂਜੀ।
ਹਾਂ ਡਾਕਟਰ ਸਾਹਿਬ, ਜੇ ਪੰਜ ਸੀਡ ਦੀ ਵੀ ਆਪਾਂ 135 ਰੁਪਏ ਵੀ ਬੀਜ ਖਰੀਦੀਏ ਨਾ ਜੀ, ਤਾਂ 10 ਕਿਲੋ ਜਿਹੜਾ ਆਪਾਂ ਬੀਜ ਬਚਦਾ 1300 1350 ਰੁਪਏ ਹੋ ਗਿਆ।
ਹੂੰ ਹੂੰ ਹੂੰ
ਤੇ ਜ਼ਿਮੀਂਦਾਰਾਂ ਕੋਲੇ ਤਕਰੀਬਨ ਜ਼ਿਆਦਾਤਰ ਟਰੈਕਟਰ ਆਪਣੇ ਹੀ ਹੈ, ਠੀਕ ਹੈ, ਤੇ 1300 1350 ਨਾਲ ਆਪਾਂ ਵਧੀਆ ਇੱਕ ਕਿੱਲੇ ਦੀ ਵਾਹੀ ਚੰਗੀ ਤਰ੍ਹਾਂ ਕਰ ਸਕਦੇ ਹਾਂ ਜੀ।
ਹੂੰ ਹੂੰ ਹੂੰ
ਦੂਜੀ ਗੱਲ ਕੀ ਹੈ ਕਿ ਆਪਾਂ ਜਿਹੜੀ ਨਮੈਟਿਕ ਪਲਾਂਟਰ ਨਾਲ ਬੈੱਡਾਂ ਦੇ ਉੱਪਰ ਬਿਜਾਈ ਕਰਾਂਗੇ ਜੀ, ਕਟਾਈ ਦੇ ਮੌਕੇ 'ਜੇ ਜ਼ਿਆਦਾ ਬਾਰਿਸ਼ ਆਉਂਦੀ ਹੈ ਜੀ, ਫਿਰ ਤਾਂ ਕੁਦਰਤ ਦੀ ਦੇਣ ਹੈ ਜੀ ਇਹ, ਫਿਰ ਤਾਂ ਗੱਲ ਵੱਖਰੀ ਹੈ।
ਹੂੰ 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 ਠੀਕ ਆ,
ਤੇ ਨਹੀਂ ਪਾਣੀ ਆਪਣਾ ਖਾਲੀਆਂ ਦੇ ਵਿੱਚ ਰਹਿ ਜਾਊਗਾ ਤੇ ਆਪਣੀ ਕਟਾਈ ਵੀ ਉਹਦੀ ਹੋ ਜੂ ਤੇ ਫਲੀਆਂ ਗਲਦੀਆਂ ਨਹੀਂ।
ਰਹਿ ਜਾਓ, ਠੀਕ ਆ।
ਉਹਦਾ ਇੱਕ ਕੱਟਣ ਦੇ ਜ਼ਿਆਦਾ ਚਾਂਸ ਬਣ ਜਾਂਦੇ ਆ ਬੈਠਵੀਂ ਮੂੰਗੀ ਦੇ ਮੁਕਾਬਲੇ।
ਪਿਛਲੀ ਵਾਰ ਆਪਣੇ ਮੂੰਗੀ ਦੇ ਉੱਤੇ ਮੀਂਹ ਆਇਆ ਸੀ ਹਨਾ?
ਆਪਣੇ ਮੀਂਹ ਆਇਆ ਸੀ ਜੀ, ਮੀਂਹ ਆ ਜਾਂਦਾ ਸੀ, ਮੀਂਹ ਆਉਂਦਾ ਸੀ ਥੋੜ੍ਹਾ, ਉਹ ਨਵੇਂ ਪੱਤੇ ਚੱਕ ਲੈਂਦੀ ਸੀਗੀ। ਪਹਿਲੇ ਜਿਹੜੇ ਮੇਨ ਦੋ ਪੂਰ ਸੀਗੇ ਜੀ ਆਪਣੇ ਮਤਲਬ ਵੱਢਣ ਵਾਲੇ, ਉਹ ਸਾਰੇ ਹੀ ਖਤਮ ਹੋ ਗਏ ਸੀ।
ਅੱਛਾ, ਓਕੇ,
ਠੀਕ ਹੈ, ਸਿਰਫ ਆਪਣੀ ਜਦੋਂ 3 ਕਿਲੋ ਬੀਜ ਪਾਇਆ ਸੀ ਤਾਂ ਆਪਣੀ 1.5 ਕੁਇੰਟਲ ਹੋਈ ਹੈ ਕਿੱਲੇ ਦੀ, ਜਦੋਂ ਆਪਣਾ 2 ਕਿਲੋ ਬੀਜ ਦਾ 4.5 ਕੁਇੰਟਲ ਆਪਾਂ ਪਿਛਲੇ ਸਾਲ 2 ਕਿਲੋ ਬੀਜ ਸੀਗਾ ਇੱਕ ਕਿੱਲੇ ਦੇ ਵਿੱਚ ਹੀ, 4.5 ਕੁਇੰਟਲ ਪ੍ਰਤੀ ਕਿੱਲਾ ਆਪਣੀ ਹੋਈ ਕਣਕ ਤੋਂ ਬਾਅਦ।
ਠੀਕ ਹੈ। ਉਦੋਂ ਪਿਛਲੇ ਸਾਲ? ਅੱਛਾ, ਠੀਕ ਹੈ। 4.5 ਕੁਇੰਟਲ ਕਣਕ ਤੋਂ ਬਾਅਦ ਵਾਲੀ, ਕਿਉਂਕਿ ਕਣਕ ਤੋਂ ਬਾਅਦ ਵਾਲੀ ਕਿਸਾਨ ਵੀਰੋ ਤੁਹਾਡੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰਦੇ ਰਹੀਦਾ ਕਿ 20 ਮਾਰਚ ਤੋਂ 10 ਅਪ੍ਰੈਲ ਬਿਜਾਈ ਦਾ ਸਮਾਂ।
ਹਾਂਜੀ, ਕਣਕ ਤੋਂ ਬਾਅਦ
ਜਿਹੜੀ ਕਣਕ ਵਾਲੀ ਮੂੰਗੀ ਆ ਉਹ ਤੁਹਾਡੀ 10 ਅਪ੍ਰੈਲ ਤੋਂ ਲੇਟ ਹੀ ਜਾਣੀ ਹੈ।
ਇਹ 25 ਅਪ੍ਰੈਲ ਤੋਂ ਬਾਅਦ ਜੀ ਤੇ ਤਕਰੀਬਨ ਪਹਿਲਾ ਹਫਤਾ ਵੀ ਹੋ ਜਾਂਦਾ ਬਾਈ ਦਾ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਉਹਦੇ ਵਿੱਚ ਵੀ ਸਰਦਾਰ ਬਲਜਿੰਦਰ ਸਿੰਘ ਦਾ ਤਜਰਬਾ ਕਿ 4.5 ਕੁਇੰਟਲ ਅਸੀਂ ਲੈ ਲਈ ਆ ਮੂੰਗੀ। ਤੇ ਬੈੱਡਾਂ ਵਾਲਾ ਜਿਹੜਾ ਸਪੈਸ਼ਲ ਇਹ ਦੱਸ ਦੇ, ਇਹਦਾ ਬੈੱਡਾਂ ਵਾਲਾ ਤੁਹਾਨੂੰ ਪਤਾ ਕਿ ਜਿਹੜੇ ਬੈੱਡ ਆ ਉਹ ਉੱਪਰ ਬਣਨੇ ਆ, ਬੂਟੇ ਉੱਪਰ ਰਹਿਣੇ ਆ, ਉਹਦੇ ਵਿੱਚ ਕਈ ਤਰ੍ਹਾਂ ਦੇ ਫਾਇਦੇ ਹੁੰਦੇ ਆ। ਜਿਵੇਂ ਜਿਹੜੇ ਤੱਤ ਆ ਨਿਊਟਰੀਐਂਟ ਉਹ ਵੀ ਕੰਸਨਟਰੇਟ ਹੋ ਕੇ ਫਸਲ ਨੂੰ ਮਿਲਣੇ ਆ, ਇਹਦੀ ਤੱਤਾਂ ਦੀ ਬਹੁਤੀ ਜ਼ਰੂਰਤ ਵੀ ਨਹੀਂ ਹੁੰਦੀ, ਪਰ ਮਿਲਦੇ ਵੀ ਵੱਧ ਆ, ਵਧੀਆ ਤਰੀਕੇ ਨਾਲ ਮਿਲਦੇ ਆ। ਦੂਸਰੀ ਗੱਲ ਜਿਹੜੀ ਪਾਣੀ ਦੀ ਮਾਰ ਆ ਜਿਹੜੀ ਉਹ ਨਹੀਂ ਪੈਂਦੀ ਪ੍ਰੋਪਰ, ਹਨਾ?
ਬਹੁਤ ਇਸ ਚੀਜ਼ ਦਾ ਪੂਰਾ ਹੀ ਫਰਕ ਰਹਿ ਸਕਦਾ ਜੀ।
ਹੂੰ
ਇੱਕ ਖੇਤ ਨੂੰ ਧੁੱਪ ਵੀ ਦੇਖੋ ਜੀ, ਜਿਹੜਾ ਝੋਨੇ ਦੇ ਫੰਗਸ ਦੀਆਂ ਬਿਮਾਰੀਆਂ ਆਉਂਦੀਆਂ ਵੀ ਆਪਾਂ ਨੂੰ ਧੁੱਪ ਵੀ ਜ਼ਰੂਰੀ ਹੁੰਦੀ ਆ।
ਹੂੰ
ਬਿੱਡਾਂ ਦੇ ਉੱਪਰ ਧੁੱਪ ਵੀ ਮੰਨ ਕੇ ਚਲੋ ਇੱਕ ਮਹੀਨਾ ਚੰਗੀ ਧੁੱਪ ਵੀ ਮਿਲਦੀ ਹੈ ਖੇਤ, ਉਦੋਂ ਹੀ ਧੁੱਪ ਬਹੁਤ ਹੁੰਦੀ ਹੈ ਜੀ, ਉਹ ਵੀ ਫਿਰ ਫਾਇਦਾ ਇਸ ਕਰਕੇ ਮੰਨ ਕੇ ਵੀ ਜੇ ਆਪਾਂ ਨੂੰ ਕਿਸੇ ਕਾਰਨ ਮੀਂਹ ਜ਼ਿਆਦਾ ਵੀ ਆਉਂਦਾ ਤੇ ਆਪਾਂ ਉੱਦਾਂ ਵੀ ਉਹਦਾ ਆਪਣਾ ਬਚਾਅ ਰਹੂਗਾ, ਆਪਾਂ ਕੱਦੂ ਵੀ ਕਰ ਸਕਦੇ ਹਾਂ ਜੀ ਸੌਖਾ, ਕੋਈ ਐ ਨਹੀਂ ਦਿੱਕਤ ਆਉਂਦੀ ਜੀ।
ਪੂਰੀ ਲੱਗਣੀ ਰੋਸ਼ਨੀ, ਹਾਂ। ਹੂੰ ਬਿਲਕੁਲ। ਉਹਦਾ ਬਚਾਅ ਰਹੂਗਾ।
ਠੀਕ ਹੈ।
ਹੂੰ
ਫਿਰ ਇੱਕ ਮੇਰੀ ਅਪੀਲ ਆ ਕਿਸਾਨਾਂ ਨੂੰ ਜੀ, ਕੋਈ ਮੂੰਗੀ ਦੇ ਵਿੱਚ ਪਲੀਜ਼ ਬੇਨਤੀ ਹੈ, ਨਾ ਕੋਈ DAP ਨਾ ਕੋਈ ਯੂਰੀਆ ਕੁਛ ਨਾ ਦੇਵੋ।
ਹੂੰ ਬਿਲਕੁਲ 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 ਬਿਲਕੁਲ।
ਮੈਂ 2 ਸਾਲ ਦੇ ਤਜਰਬੇ ਦੇ ਵਿੱਚ ਸਿਰਫ ਇੱਕ ਕਿੱਲੇ ਦੇ ਵਿੱਚ 4 ਕਨਾਲ ਦੀ ਮੰਨ ਕੇ ਚੱਲੋ ਕੋਰਾਜਨ ਸਪਰੇਅ ਪਾਈ ਸੀ।
ਹੂੰ ਹੂੰ
ਕਦੇ ਮੈਨੂੰ ਸੁੰਡੀ ਦੀ ਦਿੱਕਤ ਥੋੜ੍ਹੀ ਬਹੁਤੀ ਆਉਂਦੀ ਹੈ ਜੀ, ਤੇ ਪਹਿਲੇ ਸਾਲ ਤਾਂ ਮੈਂ ਕੀਤੀ ਕੋਈ ਨਹੀਂ, ਤੇ ਪਿਛਲੇ ਸਾਲ ਮੈਨੂੰ ਜ਼ਿਆਦਾ ਲੱਗੀ ਤਾਂ ਆਪਾਂ 4 ਕਨਾਲ ਦੀ ਇੱਕ ਕਿੱਲੇ ਦੇ ਵਿੱਚ ਪਾਈ ਸੀ, ਉਹ ਵੀ 100 ਲੀਟਰ ਪਾਣੀ 'ਚ ਘੋਲੀ ਸੀ ਤੇ 100 ਲੀਟਰ ਨਾਲ ਆਪਾਂ ਛਿੜਕਿਆ ਗਿਆ ਸੀ।
ਹੂੰ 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 ਕਿਸਾਨ ਵੀਰੋ ਖਾਦਾਂ ਦਾ ਹੈਗਾ ਨਾ, ਕਿਉਂਕਿ ਜਿਹੜੀ ਮੂੰਗੀ ਹੈ ਇਹ ਤਾਂ ਹਰੀ ਖਾਦ ਵੀ ਬਣਾਉਣੀ ਨੇ ਆਪਣੇ ਖੇਤ ਦੇ ਵਿੱਚ।
ਡਾਕਟਰ ਸਾਹਿਬ, ਆਪਾਂ ਨਾ ਸਦਾ ਲਾਲਚ ਨਾ ਕਰੀਏ ਜੀ, ਆਪਾਂ ਪਰਮਾਤਮਾ ਤੋਂ ਬੋਨਸ ਦੇਤਾ ਤਾਂ ਵਧੀਆ ਗੱਲ ਹੈ, ਨਹੀਂ ਆਪਾਂ ਕਿਤੇ ਨਾ ਕਿਤੇ ਮੰਨ ਕੇ ਚੱਲੋ ਵੀ ਆਪਣੀ ਮਿੱਟੀ ਦੀ ਸਿਹਤ ਵੀ ਸੁਧਾਰੀਏ ਹਰੀ ਖਾਦ ਦੇ ਕੇ।
ਹੂੰ ਬੋਨਸ ਆ। ਹੂੰ ਹੂੰ ਬਿਲਕੁਲ
ਤੇ ਇੱਕ ਅਪੀਲ ਹੈ ਜੀ, ਗ੍ਰਾਮੋਕਸੋਨ ਦੀ ਸਪਰੇਅ ਨਾ ਕੀਤੀ ਜਾਵੇ ਜੀ।
ਬਿਲਕੁਲ ਬਿਲਕੁਲ।
ਜਦੋਂ ਆਪਾਂ ਗ੍ਰਾਮੋਕਸੋਨ ਦੀ ਸਪਰੇਅ ਕਰ ਦਿੰਦੇ ਹਾਂ, ਕੁਆਲਿਟੀ ਵੀ ਖਰਾਬ ਹੁੰਦੀ ਹੈ ਮੂੰਗੀ ਦੀ ਜੀ।
ਹੂੰ ਹੂੰ
ਜਿਹੜੀ ਆਪਾਂ ਹਰੀ ਖਾਦ ਦੇਣੀ ਚਾਹੁੰਦੇ ਹਾਂ ਆਪਣੀ ਮਿੱਟੀ ਨੂੰ, ਉਹ ਵੀ ਫਿਰ ਕਿੱਥੇ ਹਰੀ ਰਹਿ ਜਾਣੀ ਹੈ ਜੀ, ਇਕੱਲੇ ਮੁੱਢ ਰਹਿ ਜਾਣਗੇ ਤੇ ਪੱਤਿਆਂ ਵਾਲੀ ਸਾਰੀ ਖਤਮ ਹੋ ਜੂਗੀ।
ਹੂੰ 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 ਬਿਲਕੁਲ। ਤਾਂ ਕਿਸਾਨ ਵੀਰੋ ਜਿਹੜਾ ਹੈਗਾ ਤੁਸੀਂ ਆਪਣੇ ਜਿਹੜੇ ਤਜਰਬੇ ਆ ਨਾ ਖਾਸ ਤੌਰ ਤਜਰਬੇ, ਸੁਝਾਅ ਉਹ ਥੱਲੇ ਕਮੈਂਟ ਕਰਿਆ ਕਰੋ। ਜਿਹੜੇ ਸਰਦਾਰ ਬਲਜਿੰਦਰ ਸਿੰਘ ਦਾ ਮੇਰਾ ਮਨ ਸੀਗਾ ਕਿ ਇਹਨਾਂ ਦਾ ਤਜਰਬਾ, ਕਈ ਦਿਨਾਂ ਦੀ ਇਹਦੇ ਨਾਲ ਗੱਲਬਾਤ ਚੱਲਦੀ ਸੀਗੀ, ਇਹਨਾਂ ਦੇ ਫੀਲਡ ਵੀ ਮੈਂ ਵਿਜ਼ਿਟ ਕਰਦਾ ਰਹਿੰਦਾ ਹੁੰਦਾ, ਵਧੀਆ ਪ੍ਰੋਗਰੈਸਿਵ ਫਾਰਮਰ ਆ, ਆਪਦੇ ਨਵੇਂ ਨਵੇਂ ਤਜਰਬੇ ਕਰਦੇ ਰਹਿੰਦੇ ਆ, ਮਿੱਟੀ ਨੂੰ ਪਿਆਰ ਕਰਨ ਵਾਲੇ ਵਾਲੇ ਇਨਸਾਨ ਆ ਕਿ ਜ਼ਮੀਨ ਦੀ ਜਿਹੜੀ ਸਿਹਤ 'ਚ ਸੁਧਾਰ ਹੈ। ਇਹ ਜ਼ਮੀਨ, ਜਿਵੇਂ ਮੈਂ ਕਹਿੰਦਾ ਨਾ ਤੁਹਾਡੇ ਨਾਲ ਕਿ ਜ਼ਮੀਨ ਤੇ ਕੰਮ ਕਰੀਏ ਆਪਾਂ, ਮਿੱਟੀ ਤੇ ਕੰਮ ਕਰੀਏ ਕਿ ਮਿੱਟੀ ਦੀ ਸਿਹਤ ਸੁਧਾਰੀਏ। ਜੇ ਆਪਾਂ ਜ਼ਮੀਨ ਦੀ ਸਿਹਤ ਸੁਧਾਰ ਲਈ ਤਾਂ ਆਪਣੀ ਫਸਲ ਆਪੇ ਚੰਗੀ ਹੋ ਜਾਣੀ ਘੱਟ ਖਰਚੇ ਨਾਲ, ਕਿ ਨਹੀਂ?
ਅੱਜ ਦੇਖੋ, ਜਦੋਂ ਜ਼ਮੀਨ ਚੰਗੀ ਹੈ ਜੀ ਤੇ ਖਰਚੇ ਘੱਟ ਹੈ ਬਸ, ਤੇ ਫਸਲ ਵੀ ਚੰਗੀ ਹੋਣੀ ਹੋਣੀ ਹੈ ਚੰਗੀ ਜ਼ਮੀਨ।
ਹਾਂ, ਸੋ ਬਿਲਕੁਲ ਬਿਲਕੁਲ ਬਿਲਕੁਲ। ਸੋ ਆਪਦੇ ਸੁਝਾਅ ਜ਼ਰੂਰ ਦੇਣਾ ਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਨੇ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਨਾ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।